ਕੋਈ ਕਹਿੰਦਾ ਮੈਂ ਬਾਬਾ ਗੁਰਮੁਖ ਸਿੰਘ ਜੀ ਮਹਾਂਪੁਰਸ਼। ਤੁਸੀਂ ਮਾਣ ਕਰਿਆ ਕਰੋਗੇ ਕਿ ਤੁਸੀਂ ਸੰਤ ਬਾਬਾ ਅਮਰੀਕ ਸਿੰਘ ਜੀ ਦੇ ਦਰਸ਼ਨ ਕੀਤੇ ਕਿਸੇ ਦਿਨ। ਅਸਲੀ ਮਹਾਂਪੁਰਸ਼ਾਂ ਦੀ ਸੇਵਾ। ਤੇ ਦੋ ਡਰਾਈਵਰ ਰੱਖੇ ਨੇ, ਕੋਈ ਉਪਮਾ ਨਹੀਂ ਕਰਦਾ। ਤੁਸੀਂ ਕਿਹੜਾ ਮੈਨੂੰ ਦੱਸਿਆ? ਮੈਂ ਤਾਂ ਇਹੀ ਪੁੱਛਿਆ ਨਾ ਵੀ ਕਿੰਨਾਂ ਦੀ ਸੇਵਾ। ਜਾਂ ਤੇ ਹੋਵੇ ਵੀ ਤੁਸੀਂ ਮੈਨੂੰ ਪਹਿਲਾਂ ਦੱਸਿਆ। ਤੇ ਤੁਸੀਂ ਹੈਰਾਨ ਹੋਵੋਗੇ, ਦੋ ਡਰਾਈਵਰ ਨਾਮ ਜਪੀ ਜਾਣਾ, ਜਪੀ ਜਾਣਾ, ਤੇ ਇੱਕ ਥੱਕ ਜਾਂਦਾ, ਦੂਜੇ ਨੂੰ ਕਹਿਣਾ, ਹੁਣ ਤੂੰ ਗੱਡੀ ਚਲਾ, ਪਰ ਬਾਬਾ ਜੀ ਨਹੀਂ ਥੱਕਦੇ, ਨਾਮ ਜਪੀ ਜਾਣਾ। ਸਤਨਾਮ ਵਾਹਿਗੁਰੂ ਚੱਲਦਾ ਹੀ ਰਹਿਣਾ। ਸਾਧੂ ਦੀ ਕਮਾਈ ਫਿਰ ਬੋਲਦੀ ਆ, ਦੱਸਣਾ ਨਹੀਂ ਪੈਂਦਾ, ਸਭ ਪਤਾ ਲੱਗਦਾ ਫਿਰ। ਕਿਉਂ ਮਹਾਰਾਜ ਕਹਿੰਦੇ, ਜੋ ਤੇਰੇ ਅੰਦਰ ਆ ਨਾ, ਉਹ ਲੁਕਣਾ ਨਹੀਂ ਆ, ਨਿਕਲਣਾ ਜ਼ਰੂਰ ਆ ਬਾਹਰ। ਗੁਰਬਾਣੀ ਸਾਨੂੰ ਇੱਕ ਗੱਲ ਕਹਿ ਗਈ, ਜੋ ਅੰਦਰ ਆ ਨਾ, ਉਹ ਇੱਕ ਦਿਨ ਬਾਹਰ ਆਉਣਾ ਹੀ ਆਉਣਾ। ਫਿਰ ਉੱਥੇ ਵਿਰਾਗ ਪੈਦਾ ਹੋ ਗਿਆ ਵੀ ਮੈਂ ਤਾਂ ਦਰਸ਼ਨ ਕਰਨੇ ਸੀ ਉਹਨਾਂ ਦੇ। ਤਾਂ ਮਾਤਾ ਨੇ, ਰਾਣੀ ਨੇ ਆਖਿਆ, ਹੁਣ ਉਹਨਾਂ ਦੇ ਸਾਹਿਬਜ਼ਾਦੇ ਉਹਨਾਂ ਦਾ ਰੂਪ ਹੀ ਨੇ ਤੇ ਨਾਲੇ ਤੁਹਾਡੇ ਹਾਣ ਦੇ ਹੀ ਨੇ ਤਕਰੀਬਨ। ਤਾਂ ਫਿਰ ਰਾਣੀ ਨੂੰ, ਆਪਣੇ ਮਾਤਾ ਨੂੰ, ਪਰਿਵਾਰ ਨੂੰ, ਵਜ਼ੀਰਾਂ ਨੂੰ, ਮੰਤਰੀਆਂ ਨੂੰ ਲੈ ਕੇ ਉਚੇਚਾ ਅਸਾਮ ਚੋਂ ਚੱਲ ਕੇ ਅਨੰਦਪੁਰ ਸਾਹਿਬ ਗਿਆ ਸੀ। ਤੇ ਤੁਸੀਂ ਜਾਣਦੇ ਨਾ, ਪ੍ਰਸ਼ਾਦੀ ਹਾਥੀ ਸੁਣਿਆ ਹੋਣਾ ਨਾ, ਤੇ ਗੁਰਦੁਆਰਾ ਤਾਰਾਗੜ੍ਹ ਸਾਹਿਬ ਸੁਣਿਆ ਹੋਣਾ, ਕਿਲ੍ਹਾ ਤਾਰਾਗੜ੍ਹ ਸਾਹਿਬ, ਜਿੱਥੇ 500 ਬ੍ਰਹਮ ਗਿਆਨੀ ਰਹਿੰਦਾ ਰਿਹਾ ਅਨੰਦਪੁਰ ਸਾਹਿਬ ਪਹਾੜ ਤੇ। ਪ੍ਰਸ਼ਾਦੀ ਹਾਥੀ ਤੇ ਸੇਵਾ ਜਾਂਦੀ ਹੁੰਦੀ ਸੀ ਨਾ ਪ੍ਰਸ਼ਾਦਿਆਂ ਦੀ। ਕਿਤੇ ਦਰਸ਼ਨ ਕਰਕੇ ਆਇਓ, ਕਿਤੇ ਅਨੰਦਪੁਰ ਸਾਹਿਬ ਗਏ, ਉੱਤੇ ਪਹਾੜ ਤੇ ਚੜ੍ਹਨਾ ਪੈਂਦਾ, ਪ੍ਰੇਮ ਨਾਲ ਦਰਸ਼ਨ ਕਰਕੇ ਆਇਓ, ਮਹਾਰਾਜ ਦਾ ਕਿਲ੍ਹਾ। ਤਾਂ ਪ੍ਰਸ਼ਾਦੀ ਹਾਥੀ, ਪੰਜ ਕਲਾ ਸ਼ਸਤਰ, ਚੰਦਨ ਦੀ ਚੌਂਕੀ ਪੁਤਲੀਆਂ ਵਾਲੀ, ਇਸੇ ਤਰ੍ਹਾਂ ਫੌਲਾਦੀ ਢਾਲਾਂ ਤੇ ਪੰਜ ਦਰਿਆਈ ਘੋੜੇ। ਹੋਰ ਪਤਾ ਨਹੀਂ ਕਿੰਨੇ ਕੁ ਹੌਦੇ, ਕਾਠੀਆਂ, ਚਾਂਦੀ ਦੀਆਂ ਕਢਾਈਆਂ, ਸੋਨੇ ਦੀਆਂ ਕਢਾਈਆਂ ਲਿਜਾ ਕੇ ਦਸਵੇਂ ਪਾਤਸ਼ਾਹ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ। ਮਹਾਰਾਜ ਨੇ ਲਾਗੇ ਬੜੇ ਪ੍ਰੇਮ ਦੇ ਨਾਲ ਬਿਠਾਇਆ, ਮੰਤਰੀ ਥੱਲੇ ਬੈਠੇ। ਇੰਨਾ ਪ੍ਰੇਮ ਕੀਤਾ, ਮਹਾਰਾਜ ਕਹਿੰਦੇ ਹੋਲੇ ਮਹੱਲੇ ਤੱਕ ਜਾਣ ਨਹੀਂ ਦੇਣਾ ਤੈਨੂੰ। ਤੇ ਮਹਾਰਾਜ ਦੇ ਦਰਸ਼ਨ ਕੀਤੇ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਧੰਨ ਗੁਰੂ ਰਾਮਦਾਸ ਸਾਹਿਬ ਕਹਿੰਦੇ, ਨਾਮ ਜਪਣਾ ਨਾ ਫਿਰ, ਫਿਰ ਉਹਦਾ ਜਪ ਜਿਹਦੇ ਚ ਇੰਨੀ ਤਾਕਤ ਆ। ਅੱਛਾ, ਜਪੋਗੇ ਜਿਹਦਾ ਵੀ, ਉਦਾਂ ਦੇ ਹੋ ਜਾਓਗੇ, ਕੋਈ ਗੱਲ ਨਹੀਂ, ਓਨੀ ਤਾਕਤ ਆ ਜਾਊਗੀ ਤੁਹਾਡੇ 'ਚ। ਪਰ ਜੇ ਤੁਸੀਂ ਸਰਬ ਸ੍ਰੇਸ਼ਟ ਤਾਕਤ ਨੂੰ ਮੰਨੋਗੇ, ਤਾਂ ਫਿਰ ਸਾਰਿਆਂ ਦੇ ਉੱਤੇ ਕਿਹਦਾ ਹੁਕਮ ਚੱਲਦਾ ਵਾ? ਵਾਹਿਗੁਰੂ ਦਾ। ਤੇ ਜੇ ਵਾਹਿਗੁਰੂ ਨੂੰ ਮੰਨਣ ਲੱਗ ਪਏਗਾ, ਫਿਰ ਤੇਰਾ ਵੀ ਸਾਰਿਆਂ ਉੱਤੇ ਹੁਕਮ ਜਿਹੜਾ ਹੈ ਉਹ ਚੱਲੇਗਾ। ਰਾਜ ਆਸਰਮ ਮਿੱਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਪ੍ਰਕਿਰਤੀ ਕਿਹਦੇ ਅਧੀਨ ਆ? ਤੇਰੇ ਨਾਮ ਜਪਣ ਵਾਲਿਆਂ ਦੇ ਅਧੀਨ। ਜੋ ਚਾਹੇ ਪ੍ਰਕਿਰਤੀ ਦਾ ਬਣਾ ਸਕਦੇ ਨੇ, ਜੋ ਚਾਹੇ ਕਰ ਸਕਦੇ ਨੇ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਬਖਿਆਨੇ। ਹੁਣ ਅੱਗੇ ਇਹ ਸ਼ਬਦ ਸੁਣਿਓ ਤੁਸੀਂ, ਹਸਤੋ ਜਾਏ ਸੋ ਰੋਵਤ ਆਵੇ, ਰੋਵਤ ਜਾਏ ਸੋ ਹੱਸੈ। ਹੱਸਦੇ ਹੋਏ ਮਾੜੇ ਕੰਮ ਕਰਨ ਜਾਂਦੇ ਆ, ਕਰਦੇ ਆ, ਨੱਚ ਨੱਚ ਹੱਸੈ। ਅੱਗੇ ਫਿਰ ਪੜ੍ਹੋ ਨਾ, ਚੱਲੈ ਸੇ ਰੋਏ, ਨੱਚ ਨੱਚ ਹੱਸੈ, ਚੱਲੈ ਸੇ ਰੋਏ। ਇਹ ਹਾਲਾਤ ਬਣਦੇ, ਜਿੱਥੇ ਸੁੱਖ ਉੱਥੇ ਦੁੱਖ, ਜਿੱਥੇ ਖੁਸ਼ੀ ਉੱਥੇ ਗਮੀ। ਹਸਤੋ ਆਏ ਸੋ ਰੋਵਤ ਜਾਵੇ। ਜਿਹੜੇ ਮਾੜੇ ਕਰਮ ਬੜੇ ਹੱਸ ਹੱਸ ਕੇ ਕਰਦੇ ਨਾ ਜਾ ਜਾ ਕੇ, ਉਹ ਦਰਗਾਹ 'ਚ ਰੋਂਦੇ ਜਾਣਗੇ।